ਚੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਨਾਨਕ ਦੇਵ ਜੀ ਦੇ ਵਿਆਪੁਰਬ ਮੌਕੇ ਜਦੋਂ ਮਹਾਨ ਨਗਰ ਕੀਰਤਨ ਇਸ ਰੈਸਪੀ ਦਫਤਰ ਦੇ ਬਾਹਰ ਪਹੁੰਚਿਆ ਤਾਂ ਉੱਥੇ ਸਭ ਤੋਂ ਪਹਿਲਾਂ ਪੰਜਾਬ ਪੁਲਿਸ ਦੇ ਬੈਂਡ ਵੱਲੋਂ ਧਾਰਮਿਕ ਧੁਨ ਵਜਾ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਇਸ ਤੋਂ ਬਾਅਦ ਪੰਜਾਬ ਪੁਲਿਸ ਦੀ ਟੁਕੜੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਲਾਮੀ ਦਿੱਤੀ ਇਸ ਦੇ ਨਾਲ ਹੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਐਸਐਸਪੀ ਬਟਾਲਾ ਐਸਡੀਐਮ ਬਟਾਲਾ ਅਤੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਰੁਮਾਲਾ ਸਾਹਿਬ ਦਿੱਤਾ ਗਿਆ ਅਤੇ ਪੰਜ ਪਿਆਰੇ ਸਹਬਾਨਾਂ ਨੂੰ ਸਿਰੋਪਾਓ ਪੇਟ ਕੀਤੇ ਗਏ ਇਸ ਤਰ੍ਹਾਂ ਗਲਬਾਤ ਕਰਦੇ ਹੋਏ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀਕਲਸੀ ਨੇ ਕਿਹਾ ਕਿ ਗੁਰੂ ਮਹਾਰਾਜ ਦੀ ਮਿਹਰ ਸਦਕਾ ਹੀ ਸਭ ਕੁਝ ਨੇਪਰੇ ਚੜਿਆ ਹੈ ਉਹਨਾਂ ਨੂੰ ਜਿੱਦੇ ਕੋਲੋਂ ਸੇਵਾ ਲੈਣੀ ਹੁੰਦੀ ਹੈ ਲੈਂਦੇ ਹਨ ਇਹ ਸਾਰਾ ਕੁਝ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਸੰਭਵ ਹੋ ਪਾਇਆ ਹੈ ਬਟਾਲਾ ਵਿੱਚ ਹਰ ਸਾਲ ਲੱਖਾਂ ਸੰਗਤਾਂ ਪਹੁੰਚਦੀਆਂ ਨੇ ਜਿਨ੍ਹਾਂ ਦੀ ਦੇਖਰੇਖ ਪੁਲਿਸ ਕਰਦੀ ਹੈ ਤੇ ਸੇਵਾ ਭਾਵਨਾ ਵਿੱਚ ਕੋਈ ਕਮੀਨਾ ਆਵੇ ਇਸ ਦਾ ਜ਼ਿਲ੍ਹਾ ਪ੍ਰਸ਼ਾਸਨ ਪੂਰਾ ਖਿਆਲ ਰੱਖਦਾ ਹੈ ਬਟਾਲਾ ਤੋਂ ਅਨੀਤਾ 베ਦੀ ਰਮੇਸ਼ ਪਾਰਟੀਆਂ ਦੀ ਰਿਪੋਰਟ ਬੜਾ ਖੁਸ਼ੀ ਦਾ ਮਾਹੌਲ ਹੈ ਜੀ ਤੇ ਬੜੀ ਖੁਸ਼ੀ ਹੈ ਕਿ ਕੱਲ ਅਸੀਂ ਪਾਲਕੀ ਸਾਹਿਬ ਇਹ ਰਸੀਬ ਕੀਤਾ ਸੀ ਉਦੋਂ ਵਾਲੀ ਤੇ ਬੜੀ ਦੇਖ ਕੇ ਇੱਕ ਖੁਸ਼ੀ ਹੋਈ ਕਿ ਇੰਨਾ ਜਨ ਸਮੂਹ ਸਾਰਾ ਆਲੇ ਦੁਆਲੇ ਦੇ ਖੇਤਰਾਂ ਚੋਂ ਇਸ ਬਰਾਤ ਦਾ ਤੇ ਇਸ ਜਿਹੜਾ ਸ਼ੁਭ ਪਰਬ ਹੈ ਇਹਦਾ ਹਿੱਸਾ ਬਣਿਆ ਤੇ ਜਿਸ ਤਰ੍ਹਾਂ ਇਹ ਸਾਰਾ ਪੀਸਫੁਲੀ ਹੋ ਗਿਆ ਤੇ ਮੈਂ ਇਹਦੇ ਵਿੱਚ ਸਾਰਾ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਬੜਾ ਧੰਨਵਾਦ ਕਰਦਾ ਹਾਂ ਕਿ ਸਾਡੇ ਐਸਐਸਪੀ ਸਾਹਿਬ ਨੇ ਸਾਰੀ ਪੁਲਿਸ ਫੋਰਸ ਨੇ ਬੜਾ ਮੁਸਤਦੀ ਨਾਲ ਇਹਦੇ ਚ ਕੀਤਾ ਤੇ ਐਸਡੀਐਮ ਸ਼ਹਿਰੀ ਨੇ ਵੀ ਸਾਰਾ ਐਮਐਲਏ ਸਾਹਿਬ ਨੇ ਸਭ ਨੇ ਸਹਿਯੋਗ ਦਿੱਤਾ ਤੇ ਇਸ ਸਦਕੇ ਹੀ ਇਹ ਬਹੁਤ ਵਧੀਆ ਸਿੱਧੇ ਚੜ੍ਹ ਸਕਿਆ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਆਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਅੱਜ ਇਹ ਕਾਰਜ ਜਿਹੜਾ ਸਫਲਾ ਹੋਣ ਜਾ ਰਿਹਾ ਹੈ ਔਰ ਉਹ ਕਹਿੰਦੇ ਨਾ ਅਕਾਲਪੁਰ ਖਾਪ ਹਾਜ਼ਰ-ਨਾਜ਼ਰ ਹੋ ਕੇ ਸਾਰੇ ਕੰਮ ਵੀ ਕਰਾਉਂਦੇ ਤੇ ਜਿਹਦੇ-ਜਿਹਦੇ ਕੋਲ ਸੇਵਾ ਲੈਣੀ ਹੁੰਦੀ ਲੈਂਦੇ ਆ ਸੋ ਮੈਂ ਜਿਹੜੇ 12 ਵੀ ਸੰਗਤਾਂ ਪਹੁੰਚੀਆਂ ਨੇ ਮੈਂ ਉਹਨਾਂ ਦਾ ਵੀ ਜੀ ਆਇਆਂ ਨੂੰ ਆਖਦਾ ਹਾਂ ਔਰ ਉਹਨਾਂ ਨੇ ਵੀ ਆ ਕੇ ਇਸ ਮਹਾਨ ਗੁਰਪੁਰਪ ਨੂੰ ਵਿਆਪੁਰਪ ਨੂੰ ਜਿਹੜਾ ਉਹਨਾਂ ਨੇ ਮੈਂ ਕਿੱਸਾ ਕਰ ਸਕਦਾ ਵੀ ਆਸ਼ੀਰਵਾਦ ਲਿਆ ਉਹਨਾਂ ਨੇ ਲੈ ਕੇ ਸਾਡੇ ਵੱਲੋਂ ਵੀ ਪ੍ਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਹੈ ਵੀ ਜਿਹੜੇ ਵੀ ਇਸ ਪੁਰਪ ਦੇ ਉੱਤੇ ਆਏ ਨੇ ਪਹੁੰਚੇ ਨੇ ਉਹਨਾਂ ਨੂੰ ਹਮੇਸ਼ਾ ਸੁਖ ਸ਼ਾਂਤੀ ਤੇ ਤੰਦਰੁਸਤੀ ਬਖਸ਼ੇ ਔਰ ਸੰਗਤਾਂ ਦੇ ਸਹਿਯੋਗ ਨਾਲ ਇਹ ਜਿਹੜਾ ਕਾਰਜ ਆਨੇ ਪਰੇ ਚੜਿਆ ਮੈਂ ਰਣੀਆ ਸਾਰੇ ਪਟਾਲਾ ਵਾਸੀਆਂ ਦਾ ਥਾਂ ਥਾਂ ਤੇ ਜਿੱਥੇ ਲੰਗਰ ਲੱਗੇ ਨੇ ਕਿਸੇ ਵੀ ਕਿਸਮ ਦੀ ਚਾਹੇ ਪੂਰਵ ਪ੍ਰਸ਼ਾਸਨ ਹੋਵੇ ਕਿਸੇ ਵੀ ਅਧਿਕਾਰੀ ਵੱਲੋਂ ਕੋਸ਼ਿਸ਼ ਇਹ ਹੋ ਰਹੀ ਹੈ ਵੀ ਇਸ ਜਿਹੜੇ ਕਾਰਜ ਨੂੰ ਇੱਕ ਸੇਵਾ ਦੇ ਰੂਪ ਦੇ ਵਿੱਚ ਕੀਤਾ ਜਾਵੇ